ਹੁਣ ਪ੍ਰਸ਼ਨ ਪੈਦਾ ਹੁੰਦਾ ਜਪੀਏ ਵਾਹਿਗੁਰੂ ਵਾਹਿਗੁਰੂ ਧਿਆਨ ਕਿੱਥੇ ਰੱਖੀਏ ਬਦਕਸ਼ਮਤੀ ਹੈ ਅਕਸਰ ਇਹ سلسلہ ਉਹ ਲੋਗ ਦੱਸਦੇ ਨੇ ਜਿਨ੍ਹਾਂ ਦਾ ਸਵੈਮ ਇਸ ਬਾਰੇ ਕੋਈ ਅਨੁਭਵ ਨਹੀਂ ਹੁੰਦਾ ਕਹਿੰਦੇ ਤਸਵੀਰ ਦੇ ਧਿਆਨ ਜੋੜੋ ਮੂਰਤੀ ਦੇ ਧਿਆਨ ਜੋੜੋ ਇੱਥੇ ਧਿਆਨ ਜੋੜੋ ਗੁਰੂ ਗ੍ਰੰਥ ਸਾਹਿਬ ਵਿੱਚ ਮੈਨੂੰ ਇੱਕ ਸ਼ਬਦ ਵੀ ਐਸਾ ਨਹੀਂ ਮਿਲਿਆ ਜਿੱਥੇ ਸਤਿਗੁਰ ਨੇ ਕਿਹਾ ਹੋਵੇ ਇੰਜ ਕਰੋ ਐਸਾ ਕਰੋ ਬੇਸ਼ਤਰ ਸੰਤ ਐਸਾ ਕਹਿੰਦੇ ਅਗਰ ਮੂਰਤੀ ਧਿਆਨ ਜੋੜਨਾ ਧਿਆਨ ਬਾਹਰ ਗਿਆ ਤਸਵੀਰ ਦੇ ਧਿਆਨ ਜੋੜਨਾ ਧਿਆਨ ਬਾਹਰ ਗਿਆ ਮੱਥੇ ਤੇ ਧਿਆਨ ਜੋੜਨਾ ਧਿਆਨ ਬਾਹਰ ਗਿਆ ਧਿਆਨ ਤੇ ਅੰਤਰਮੁਖੀ ਕਰਨਾ ਹੈ ਤੋ ਧਿਆਨ ਨੂੰ ਅੰਦਰ ਕਰੀਏ ਇਹਦੇ ਵਾਸਤੇ ਕੋਈ ਸਾਧਨ ਵਸੀਲਾ ਸਾਹਿਬ ਕਹਿੰਦੇ ਨੇ ਧੋਨ ਮੇ ਧਿਆਨ ਧਿਆਨ ਮੇ ਜਾਣਿਆ ਗੁਰਮੁਖ ਅਕਥ ਕਹਾਂ ਨੇ ਧੁਨ ਦੇ ਧਿਆਨ ਜੋੜੋ ਉਹ ਧੁਨ ਵਾਹਿਗੁਰੂ ਇਹ ਧੁਨ ਹੈ ਨਾ ਇਹਦੇ ਚ ਧਿਆਨ ਜੋੜਨਾ ਤੇ ਧੁਨ ਦਾ ਤੇ ਕੋਈ ਨਾ ਰੰਗ ਨਾ ਰੂਪ ਆਵਾਜ਼ ਦਾ ਤੇ ਕੋਈ ਰੰਗ ਰੂਪ ਨਹੀਂ ਕੋਈ ਚਕਰ ਚੇਨ ਨਹੀਂ ਹੈ ਤੁਹਾਡੇ ਵਿੱਚ ਜਿਹੜੇ ਕੋਈ ਸਮਾਰਗ ਦੇ ਪੰਦੇ ਆਉਣਗੇ ਥੋੜਾ ਬਹੁਤ ਕਰਦੇ ਆਉਣਗੇ ਸ਼ਾਇਦ ਉਹਨਾਂ ਦੇ ਪੱਲੇ ਕੁਝ ਪਵੇ ਬਾਕੀਆਂ ਲਈ ਇਹ ਸੇਲ ਅਲੋਣੀ ਚਟਣੀ ਧੁਨ 'ਚੇ ਧਿਆਨ ਇਕਾਗਰਤਾ ਵਕਸ਼ਨੀ ਧੁਨ 'ਚੇ ਧਿਆਨ ਧਿਆਨ 'ਚੇ ਜਾਣਿਆ ਗੁਰਮੁਖ ਅਖੱਤ੍ਹ ਕਹਾਣੇ ਧੁਨ ਦੇਚ ਧਿਆਨ ਜੋੜਨਾ ਹੈ ਸ਼ਬਦ ਦੇਚ ਸੁਰਤ ਜੋੜਨੀ ਤੇ ਧੁਨ ਦਾ ਨਾ ਕੋਈ ਰੰਗ ਨਾ ਕੋਈ ਰੂਪ ਕਿਸ ਤਰ੍ਹਾਂ ਧਿਆਨ ਜੋੜੇ ਦੋਨ ਦਾ ਨਾ ਕੋਈ ਆਕਾਰ ਨਾ ਕੋਈ ਚਕਰ ਚੇਨ ਤੁੰਦੇ ਜੇ ਕਿਸ ਤਰ੍ਹਾਂ ਧਿਆਨ ਜੋੜੀਏ ਸਾਇਬ ਕੇ ਨੇ ਦੋਨੋਂ ਨੂੰ ਸੁਣੋ ਤੇ ਸੁਣ ਤਾਂ ਹੀ ਸਕੇਗਾ ਮਨੁੱਖ ਜੇ ਧਿਆਨ ਹੈ ਨਹੀਂ ਤੇ ਨਹੀਂ ਸੁਣ ਸਕੇਗਾ ਇੱਕ ਮਨੁੱਖ ਉੱਚੀ ਉੱਚੀ ਬੋਲ ਰਿਹਾ ਆਉਂਦਾ ਹੈ ਦੂਜਾ ਸੁਣ ਰਿਹਾ ਆਉਂਦਾ ਹੈ ਤੇ ਸੁਣਨ ਵਾਲਾ ਅਚੰਚੇਤ ਕਹਿ ਦਿੰਦਾ ਮਿੱਤਰਾ ਇਹ ਗੱਲ ਫਿਰ ਆਖ ਮੈਂ ਨਹੀਂ ਸੁਣੀ ਵੇ ਤੂੰ ਕਿਉਂ ਨਹੀਂ ਸੁਣੇ ਕਹਿੰਦਾ ਮੇਰਾ ਧਿਆਨ ਕਿਸੇ ਹੋਰ ਪਾਸੇ ਚੱਲ ਗਿਆ ਤੂੰ ਸੁਣਨਾ ਤੇ ਧਿਆਨ ਨੇ ਔਰ ਕਿਸ ਨੇ ਸੁਣਨਾ ਧਿਆਨ ਨਹੀਂ ਹੈ ਕੋਈ ਵਾਹਿਗੁਰੂ ਵਾਹਿਗੁਰੂ ਜਪ ਰਿਹਾ ਹੈ ਨਹੀਂ ਸੁਣਾਈ ਦੇਗਾ ਐਵੇਂ ਜ਼ਬਾਨ ਤੇ ਹੀ ਬੋਲਦੀ ਬਾਣੀ ਪੜ ਰਿਹਾ ਹੈ ਅਗਰ ਉਸ ਵਿੱਚ ਧਿਆਨ ਨਹੀਂ ਤੋ ਸੰਬੰਧ ਨਹੀਂ ਜੁੜੇਗਾ ਭੋਜਨ ਦੀ ਬੁਰਕੀ ਮੋਂਦੇ ਰਾਹੀ ਅੰਦਰ ਜਾਏਗੀ ਪਚ ਕੇ ਹੋਣ ਬਣੇਗੀ ਮਿੰਜ ਬਣੇਗੀ ਮਾਸ ਬਣੇਗੀ ਗੁਰੂ ਦਾ ਮੰਤਰ ਸ਼ਬਦ ਕੰਨਾਂ ਦੇ ਰਾਹੀਂ ਅੰਦਰ ਪ੍ਰਵੇਸ਼ ਕਰੇਗਾ ਸਮਾਧੀ ਬਣੇਗਾ ਆਨੰਦ ਬਣੇਗਾ ਮਹਾਰਸ ਬਣੇਗਾ ਸ਼ਬਦ ਮੂੰਹ ਦੇ ਰਾਹੀਂ ਅੰਦਰ ਨਹੀਂ ਜਾਏਗਾ ਮੂੰਹ ਦੇ ਰਾਹੀਂ ਬਾਹਰ ਪ੍ਰਗਟ ਹੋਵੇਗਾ ਕੰਨਾਂ ਰਾਹੀਂ ਅੰਦਰ ਪ੍ਰਵੇਸ਼ ਕਰੇਗਾ ਸਰਵਨੰ ਗੋਬਿੰਦ ਗੁਣ ਸੁਣੋ ਅਰ ਗਾਓ ਰਸਨਾ ਗੀਤ ਗੁਰੂ ਤੇਗ ਬਹਾਦਰ ਸਾਹਿਬ ਜੀ ਜ਼ਬਾਨ ਨਾਲ ਉਚਾਰਨ ਕਰੋ ਕੰਨ ਨਾਲ ਸੁਣਾ ਗਾ ਵੀਏ ਸੁਣੀਏ ਮਨ ਰਖੀਏ ਬਾ ਹੁਣ ਮੈਂ ਅਰਜ਼ ਕਰਾਂ ਇਹ ਇਤਨਾ ਔਖਾ ਕੰਮ ਹੈ ਇਤਨਾ ਔਖਾ ਕੰਮ ਹੈ ਸਤਿਗੁਰੂ ਨੂੰ ਕਹਿਣਾ ਪੇ ਆਖਣ ਔਖਾ ਸਾਚਾ ਨ ਔਖਾ ਇਹ ਕਥਾ ਕਰਨੇ ਕੀਰਤਨ ਕਰਨਾ ਪਾਠ ਕਰ ਲੈਣਾ ਜਾਂ ਧਿਆਨ ਤੋਂ ਬਿਨਾਂ ਵਾਹਿਗੁਰੂ ਵਾਹਿਗੁਰੂ ਘੰਟਾ 2 ਘੰਟਾ ਕਰ ਲੈਣਾ ਇਤਨਾ ਔਖਾ ਨਹੀਂ ਜ਼ਬਾਨ ਵਾਹਿਗੁਰੂ ਉਚਾਰਨ ਕਰੇ ਤੇ ਮਨ ਸੁਣੇ ਇਹ ਕਮ ਔਖਾ ਗਾ ਵੀਏ ਸੁਣੀਏ ਜੇ ਮੈਂ ਸੁਣਿਆ ਹੀ ਨਹੀਂ ਤਾਂ ਸ਼ਬਦ ਅੰਦਰ ਗਿਆ ਹੀ ਨਹੀਂ ਜੇ ਸਦੋ ਅੰਦਰ ਗਿਆ ਹੀ ਨਹੀਂ ਤੇ ਅੰਦਰ ਦੀ ਦੁਨੀਆ ਬਦਲ ਨਹੀਂ ਨੇ ਜਸਤੇ ਸਾਰਾ ਦਿਨ ਪਾਣੀ ਦਾ ਘੁੱਟ ਮੇਰੇ ਮੂੰਹ ਚੋਬੇ ਮੈਂ ਥੱਲੇ ਨਾ ਕਰਾਂ ਪਿਆਸ ਨਹੀਂ ਮਿਟੇਗੀ ਸਾਰਾ ਦਿਨ ਭੋਜਨ ਦੀ ਬੁਰਕੀ ਮੇਰੇ ਮੂੰਹ ਛੇ ਮੈਂ ਥੱਲੇ ਨਾ ਕਰਾਂ ਭੁੱਖ ਨਹੀਂ ਮਿਟੇਗੀ ਸਾਰਾ ਦਿਨ ਮੈਂ ਵਾਹਿਗੁਰੂ ਵਾਹਿਗੁਰੂ ਜਪਦਾ ਰਾਵਾਂ ਕੱਖ ਵੀ ਕੁਝ ਤਬਦੀਲੀ ਨਹੀਂ ਹੋਣੀ ਕੁਝ ਵੀ ਨਹੀਂ ਹੋਣਾ 18 18 ਘੰਟੇ ਪਾਠ ਕਰਨ ਵਾਲੇ ਮੈਂ ਪਾਠੀ ਦੇਖੇ ਨੇ ਦਿੱਲੀ ਵਿੱਚ ਅੰਮ੍ਰਿਤਸਰ ਦੇ ਵਿੱਚ ਪਟਨਾ ਸਾਹਿਬ ਦੇ ਛਜ਼ੂਰ ਸਾਹਿਬ ਇੱਕ ਪਾਠ ਤੋਂ ਉਠੇ ਦੂਜੇ ਤੇ ਦੂਜੇ ਤੋਂ ਟੋਟੇ ਤੀਜੇ ਤੇ 18 18 ਘੰਟੇ ਪਾਠ 24 ਘੰਟੇ ਅੰਜ ਕਰ ਰਹੇ ਨੇ ਬੇਚੈਨ ਪਰੇਸ਼ਾਨ ਦੁਖੇ ਲੋਭ ਹੰਕਾਰ ਵਾਸ਼ਨਾ ਝੋਟ ਫਰੇ ਕੋਈ ਤਬਦੀਲੀ ਨਹੀਂ ਕੋਈ ਅੰਦਰ ਦੀ ਦੁਨੀਆ ਬਦਲੀ ਨਹੀਂ ਅੰਦਰ ਦੀ ਦੁਨੀਆ ਤੇ ਤਾਂ ਬਲੇ ਕੋਈ ਪੰਗਤੀ ਅੰਦਰ ਜਾਏ ਅੰਦਰ ਜਾਏਗੀ ਤਾਂ ਜ਼ਰੂਰ ਬਦਲੀ ਹੋਵੇਗੀ ਕਿਨ ਕਾ ਏਕ ਜਿਸ ਜੀਵ ਬਸਾਵੇ ਤਾਂ ਕੀ ਮਹਿਮਾ ਗਿਨੇ ਨਾ ਆਵੇ ਜਪਣਾ ਜ਼ਬਾਨ ਉਚਾਰਨ ਕਰੇ ਤੇ ਮਨ ਸੁਣੇ ਹੁਣ ਇੱਕ ਬੁਨਿਆਦੀ ਨੁਕਤਾ ਮੈਂ ਤੁਹਾਡੇ ਸਾਹਮਣੇ ਰੱਖਦੇ ਆਂ ਫਿਰ ਖੁਲਸਾ ਜਦ ਮਨ ਵਿੱਚ ਫੁਰਨਾ ਪੈਦਾ ਹੁੰਦਾ ਹੈ ਨਾ ਬੋਲਣ ਦਾ ਉਹ ਮਨ 나भी ਨਾਲ ਟਕਰੰਦੀ ਹੈ ਨਾਬ ਨਾਬੀ ਜਿੱਥੋਂ ਫਿਰ ਆਵਾਜ਼ ਉੱਠਦੀ ਏ ਧੁਨ ਉੱਠਦੀ ਏ ਇਸ ਵਾਸਤੇ ਸਾਰੇ ਭਾਰਤ ਦੇ ਚਨਾਬੀ ਨੂੰ ਧੁਨੀ ਕਹਿੰਦੇ ਨੇ ਧੁਨੀ ਧੁਨੀ ਤੋਂ ਮੁਰਾਦ ਜਿੱਥੋਂ ਧੁਨ ਉੱਠਦੀ ਏ ਆਵਾਜ਼ ਉੱਠਦੀ ਬੁਨੈਦੀ ਨਕਤਾਬ ਜੀ ਦੇ ਸਾਹਮਣੇ ਰੱਖ ਰਿਹਾ ਧਿਆਨ ਨਾਲ ਸੁਣ ਨਾਭੀ ਨੂੰ ਧੁਨੀ ਕਿਉਂ ਕਹਿ ਦਿੱਤਾ ਧੁਨ ਇੱਥੋਂ ਹੀ ਉੱਠਦੀ ਪਵਨ ਟਕਰਾਂਦੀ ਏ ਨਾਭੀ ਨਾਲ ਨਾਭੀ ਥੋੜੀ ਖੁੱਲਦੀ ਏ ਜਿਵੇਂ ਸ਼ੈਣਾਈ ਮੁਰਲੀ ਏ ਸੰਖ ਹੈ ਫਨੇਰੀ ਏ ਨਰਸਿੰਘਾ ਏ ਇਹ ਫੂਕ ਦੇਣ ਨਾਲ ਵੱਜਦੇ ਨੇ ਆਵਾਜ਼ ਕੱਢਦੇ ਨੇ ਨਾਭੀ ਬਿਲਕੁਲ ਇੰਜ ਕਹਿ ਲੋ ਸੰਖ ਦੀ ਤਰ੍ਹਾਂ ਫਨੇਰੀ ਦੀ ਤਰ੍ਹਾਂ ਨਰਸਿੰਘੇ ਦੀ ਤਰ੍ਹਾਂ ਪਵਨ ਟਕਰਾਂਦੀ ਏ ਉੱਥੋਂ ਬਾਣੀ ਆਵਾਜ਼ ਨਿਕਲਦੀਏ ਦੇਹੀ ਮਾਟੀ ਬੋਲੇ ਪਵਨ ਨਾਭੀ ਮਾਸ ਦਾ ਟੁਕੜਾ ਮਿੱਟੀ ਦੇਹੀ ਮਾਟੀ ਪਵਨ ਦੇ ਟਕਰਾਂਦੇ ਆ ਆਵਾਜ਼ ਨਿਕਲਦੀਏ ਬੋਲੇ ਪਵਨ ਦੇਹੀ ਮਾਟੀ ਬੋਲੇ ਪਵਨ ਜੈਸੇ ਮਨ ਦੇ ਭੁਰਨਾ ਹੁੰਦਾ ਕੁਝ ਵੀ ਬੋਲਦਾ ਪਵਨ ਨਾਭੀ ਨਾਲ ਟਕਰਾਂਦੀ ਨਾभी ਥੋੜੀ ਜਿਹਾ ਖੁੱਲਦੀ ਇੱਥੋਂ ਆਵਾਜ਼ ਉੱਠਦੀ ਉਹਨੂੰ ਪਰਾ ਕਹਿੰਦੇ ਨੇ ਸਿਰਫ ਧੁਨ ਉੱਠੀ ਹੈ ਉਹ ਫਿਰ ਉੱਠ ਕੇ ਧੁਨ ਹਿਰਦੇ ਤੱਕ ਪਹੁੰਚਦੀ ਇਹਨੂੰ ਪਸੰਤੀ ਕਹਿੰਦੇ ਨੇ ਜਿੱਥੇ ਅੱਖਰ ਬਣਦੇ ਨੇ ਆਵਾਜ਼ ਨੂੰ ਅੱਖਰ ਮਿਲਦੇ ਨੇ ਇਹ ਕੰਮ ਬਹੁਤ ਛੇਤੀ ਚੁੰਦਾ ਹੈ ਤੇਜ਼ੀ ਚੁੰਦਾ ਹੈ ਹਿਰਦੇ ਤੋਂ ਉੱਠ ਕੇ ਇਹ ਧੁਨ ਕੰਠ ਤੱਕ ਪਹੁੰਚਦੀ ਇਹਨੂੰ ਮਧਮਾ ਕਹਿੰਦੇ ਨੇ ਪੂਰਾ ਵਾਕ ਬਣ ਜਾਂਦਾ ਹੈ ਜ਼ਬਾਨ ਬਿਆਨ ਕਰ ਦਿੰਦੀ ਏ ਇਹਨੂੰ ਬੈਖਰੀ ਕਹਿੰਦੇ ਨੇ ਪਰਾ ਪਸੰਦੀ ਮਧਮਾ ਬੈਖਰੀ ਇਹ ਸ਼ੁਭਾਸੀ ਸਾਹਿਬ ਕਹਿੰਨੇ ਕਿ ਗਉਜੀ ਹੋਏ ਸੋ ਉਗਵੇ ਮੌਕਾ ਕੇ ਆਵਾ ਜਿਹੜਾ ਬੰਦਾ ਇੰਜ ਕਹਿ ਦਿੰਦਾ ਵੀ ਮਿੱਤਰਾ ਬੁਰਾ ਨਾ ਮਰਾਈ ਅਵੇਂ ਮੇਰੇ ਮੂਹੋਂ ਨਿਕਲ ਗਏ ਮੇਰੇ ਅੰਦਰ ਨਹੀਂ ਸੀ ਗੁਰਨਾਣੇ ਕਹਿੰਦੇ ਨੇ ਅੰਦਰ ਨਹੀਂ ਸੀ ਤਾਂ ਮੂਹੋਂ ਉਕਲ ਵੀ ਨਹੀਂ ਸਕਦਾ ਉੱਠਦੀ ਤੇ ਦੋਨ ਨਾਭੀ ਤੋਏ ਹਿਰਦੇ ਤੱਕ ਪਹੁੰਚਦੀ ਏ ਗੰਠ ਤੱਕ ਪਹੁੰਚਦੀ ਏ ਜ਼ਬਾਨ ਬਿਆਨ ਕਰਦੀ ਪਰਾ ਪਸੰਤੀ ਮਧਮਾ ਬੈਖਰੀ ਜਦ ਵੀ ਬੋਲਣ ਦਾ ਮਨ ਦੇਚ ਪੁਰਨਾ ਹੁੰਦਾ ਕੁਛ ਵੀ ਬੋਲੀਏ ਪਵਨ ਨਾਭੀ ਨਾਲ ਟਕਰਾਂਦੀ ਨਾਭੀ ਥੋੜੀ ਜਿਹੀ ਖੁੱਲਦੀ ਹੈ ਆਵਾਜ਼ ਉੱਠਦੀ ਹੈ ਜਿਵੇਂ ਸ਼ੈਣਾਈ ਫੋਕਣ ਨਾਲ ਵੱਜਦੀ ਹਿਰਦੇ ਤੱਕ ਪਹੁੰਚ ਕੇ ਅਕਸ਼ਰ ਮਿਲਦੇ ਨੇ ਕੰਠ ਤੱਕ ਪਹੁੰਚ ਕੇ ਪੂਰਾ ਵਾਕ ਬਣ ਜਾਂਦਾ ਹੈ ਜ਼ਬਾਨ ਬਿਆਨ ਕਰ ਦਿੰਦੀ ਹੋਰ ਜ਼ਬਾਨ ਨੇ ਜਿਹੜੀ ਧੁਨ ਬਾਹਰ ਪ੍ਰਗਟ ਕੀਤੀ ਹੈ ਇਨੂੰ ਸੁਣਨਾ ਹੈ اسی ਧੁਨ ਨੂੰ ਵਾਪਸ ਲੈ ਜਾਣਾ ਧੁਨੀ ਤੱਕ ਤਾਂ ਕਿ ਨਾਭੀ ਪੂਰੀ ਖੁੱਲ੍ਹੇ ਉਹ ਇਹ ਜਿਹੜੀ ਧੁੰਨ ਬਾਹਰ ਪ੍ਰਗਟ ਹੋਈਏ ਇਹਨੂੰ ਅੰਦਰ ਲੈ ਜਾਈਏ ਤੋ ਕੰਨਾਂ ਦੇ ਰਾਹੀਂ ਅੰਦਰ ਜਾਏਗੀ ਗਾ ਵੀਏ ਸੁਣੀਏ ਮਨ ਰੱਖੀਏ ਬਾ ਇਹ ਇਤਨਾ ਔਖਾ ਕੰਮ ਹੈ ਕਰਕੇ ਦੇਖਣਾ ਨਹੀਂ ਉਸ ਨਹੀਂ ਕਰ ਸਕੋਗੇ ਇਸੇ ਨੂੰ ਮੇਰੇ ਪਾਤਸ਼ਾਹ ਨੇ ਕਿਹਾ ਆਖਣ ਔਖਾ ਸਾਚਾਣਾ ਬਾਕੀ ਜਿਹੜਾ ਕੰਮ ਆਉਂਦਾ ਹੈ ਤੇ ਬੱਚੇ ਵੀ ਕਰ ਸਕਦੇ ਨੇ ਲੋਗਨ ਆਰਾਮ ਖੇਲਾਉਣਾ ਜਾਣਾ ਠਡੌਣੀਆਂ ਦੀ ਖੇਡ ਠੀਕ ਹੈ ਖਡਾਉਣਿਆਂ ਦੀ ਖੇਡ ਵੀ ਚਾਹੀਦੀ ਬੱਚੇ ਨੂੰ। ਪਰ ਕੋਈ ساری ਜ਼ਿੰਦਗੀ ਬੱਚਾ रह ਜਾਏ। ਬੋਨਾ ਰਹਿ ਜਾਏ। ਸਰੀਰ ਦਾ ਵਿਕਾਸ ਹੀ ਨਾ ਹੋਵੇ। ਠੀਕ ਹੈ ਸ਼ਰਾ ਵੀ ਚਾਹੀਦੀ। ਕਰਮ ਕਾਂਡ ਵੀ ਚਾਹੀਦਾ ਹੈ। ਪਰ ساری ਜ਼ਿੰਦਗੀ ਕਰਮ ਕਾਂਡੇ 'ਚ ਹੀ ਫਸਿਆ ਹੋਇਆ ਹੈ। ਇਹ ਤੇ ਬੋ ਨਾ ਰਹ ਗਿਆ। ਇਹ ਤੇ ਉੱਚਾ ਨਹੀਂ ਉਠਿਆ। ਧਾਰਮਿਕ ਜਗਤ ਦੇਖ ਤੁਸੀਂ ਦੇਖੋਗੇ। ਕੋਈ ਇੱਕਦ ਉੱਚਾ ਉੱਠਦਾ ਹੈ ساری ਜ਼ਿੰਦਗੀ ਲੋਕਾਂ ਦੀ ਕਰਮ ਕਾਂਡ ਵਿੱਚ ਹੀ ਰਹਿ ਜਾਂਦੀ। ਬੋਨੇ ਦੇ ਬੋਨੇ ਮਹਾਨ ਨਹੀਂ ਹੁੰਦੇ। ਇਹ ਕੰਬੜਾ ਉਹ ਹੈ ਜ਼ਬਾਨ ਨੇ ਜਿਸ ਧੰਨ ਨੂੰ ਬਾਹਰ ਪ੍ਰਗਟ ਕੀਤਾ ਹੈ ਉਹਨ ਇਸ ਧੰਨ ਨੂੰ ਅੰਦਰ ਲੈ ਜਾਣਾ। ਇਸੇ ਧੰਨ ਦੇ ਚੇਤਨ ਧਿਆਨ ਜੋੜਨਾ ਹੈ। ਸੁਣਨਾ ਧੰਨ ਨੂੰ ਮੈਂ ਧਿਆਨ ਧਿਆਨ ਨੇ ਜਾਣਿਆ ਗੁਰਮੁਖ ਅਕਥ ਕਹਾਣੀ ਵਾਹਿਗੁਰੂ ਵਾਹਿਗੁਰੂ ਜੋ ਰਸਨਾ ਉਚਾਰਨ ਕਰ ਰਹੀ ਹੈ ਇਹਨੂੰ ਮਨ ਸੁਣੇ ਅਗਰ ਇਹ ਧੋਨੇ ਵਾਪਸ ਕੰਠ ਤੱਕ ਆ ਗਈ ਹੈ ਐਸੇ ਮਨੁੱਖ ਦੀ ਜ਼ਬਾਨ ਨੂੰ ਵਾਹਿਗੁਰੂ ਆਖਦਿਆਂ ਰਸ ਆਣ ਲੱਗ ਪਏਗਾ ਐਸੇ ਮਨੁੱਖ ਬਾਰੇ ਗੁਰਬਾਣੀ ਕਹਿੰਦੀ ਹੈ ਪ੍ਰਮਾਤਮਾ ਭਾਵੇਂ ਹਿਰਦੇ 'ਚ ਨਹੀਂ ਵਸਿਆ ਪਰ ਇਹਦੀ ਰਸਨਾ ਤੇ ਵਸ ਗਿਆ ਪ੍ਰਭ ਜੀ ਬਸੇ ਸਾਦ ਕੀ ਰਸਨਾ ਨਾਨਕ ਜਨਕਾ ਦਾਸਨ ਦਸ ਇਹਦੀ ਜ਼ਬਾਨ ਤੇ ਵਸ ਗਏ ਤੇ ਜਿਹਦੀ ਜ਼ਬਾਨ ਤੇ ਵਸ ਗਏ ਭੋਜਨ ਦੀ ਬੁਰਕੀ ਜ਼ਬਾਨ ਤੇ ਰੱਖਦੇ ਇਹ ਰਸਤੇ ਆਉਂਦਾ ਭਾਵੇਂ ਕੰਠ ਤੋਂ ਥੱਲੇ ਨਹੀਂ ਗਈ ਭਾਵੇਂ ਜੇ ਭੁੱਖ ਨਹੀਂ ਮਿਟਈ ਦੀ ਸਵਾਦ ਆ ਗਿਆ ਪਹਿਲੇ ਜ਼ਬਾਨ ਤੇ ਢੋਨ ਵਸ ਗਈ ਹੈ ਕੰਠ ਤੱਕ ਗੈਰੀ ਚਲੀ ਗਈ ਹੈ ਇਨੂੰ ਇੰਜ ਕਹਿੰਦੇ ਨੇ ਇਹਦੀ ਰਸਨਾ ਤੇ ਪ੍ਰਭੂ ਵਸ ਗਿਆ ਕਿਉਂ ਇਹ ਵਾਹਿਗੁਰੂ ਆਖਦਾ ਹੈ ਆਖਦੇ ਇਸ ਨੂੰ ਰਸ ਮਿਲਣ ਲੱਗ ਪਿਆ ਇਹ ਬਾਣੀ ਹੁਣ ਪੜਦਾ ਨਹੀਂ ਜਪਦਾ ਹੈ ਬਾਣੀ ਜਪਣਾ ਕੀ ਹੈ ਜ਼ਬਾਨ ਉਚਾਰਨ ਕਰੇ ਮਨ ਸੁਣੇ ਪੜਨ ਦਾ ਲਾਭ ਹੈ ਬਾਣੀ ਕੰਠ ਹੋ ਸਕਦੀ ਹੈ ਅਰਥ ਬੋਧ ਦਾ ਪਤਾ ਚੱਲ ਸਕਦਾ ਹੈ ਕਿਹੜੇ ਪਾਤਸ਼ਾਹ ਦੀ ਬਾਣੀ ਹੈ ਲੇਕਿਨ ਪੜਨ ਲੱਗੇ ਤਾਂ ਧਿਆਨ ਬਾਹਰ ਹੋਵੇਗਾ ਬਾਣੀ ਅੰਦਰ ਨਹੀਂ ਜਾਏਗੀ ਅਸਵਾਸਤੇ ਸਾਰੀ ਜ਼ਿੰਦਗੀ ਪੜਨ ਵਾਲੇ ਵੀ ਕਿਸੇ ਹੱਦ ਤੱਕ ਉੱਥੇ ਦੇ ਉੱਥੇ ਹੀ ਰਹਿੰਦੇ ਹਨ ਪਰਿਵਰਤਨ ਨਹੀਂ ਆਉਂਦਾ ਤਬਦੀਲੀ ਨਹੀਂ ਆਉਂਦੀ ਸੁਣ ਲੈ ਜ਼ਬਾਨ ਬਾਣੀ ਉਚਾਰਨ ਕਰ ਰਹੀ ਹੈ ਗੁਰੂ ਦੀ ਮਨ ਸੁਣ ਰਿਹਾ ਹੈ ਕਿ ਬਾਣੀ ਜਪੀ ਜਾ ਰਹੀ ਹੈ ਜਪ ਮਨ ਮੇਰੇ ਗੋਬਿੰਦ ਕੀ ਬਾਣੀ ਸਾਧੂ ਜਨ ਰਾਮ ਰਸਨ ਵਖਾਣੇ ਬਾਣੀ ਦਾ ਜਪ ਵੀ ਸਿਮਰਨ ਇਸ ਲੰਬੇ ਚੌੜੇ ਚੱਕਰੇ ਚ ਨਾ ਪੈ ਜਾਣਾ ਅਗਰ ਬਾਣੀ ਜਪੀ ਜਾ ਰਹੀ ਹੈ ਇਸ ਸਿਮਰਨ ਤੇ ਜਪਣਾ ਕੀ ਹੈ ਜ਼ਬਾਨ ਉਚਾਰਨ ਕਰੇ ਮਨ ਸੁਣੇ ਥੋੜਾ ਜੱਬ ਬੜਾ ਲਾਭਕਾਰੀ ਹੈ ਬਹੁਤਾ ਪੜਨਾ ਕੋਈ ਲਾਭਕਾਰੀ ਨਹੀਂ ਵੱਤ ਤੋ ਜਿਤਨਾ ਲਾਭਕਾਰੀ ਹੋ ਸਕਦਾ ਬਾਣੀ ਯਾਦ ਹੋ ਸਕਦੀ ਹੈ ਬਾਣੀ ਦਾ ਪਤਾ ਚੱਲ ਸਕਦਾ ਕਿਹੜੇ ਅੰਗ ਤੇ ਕਿਹੜੇ ਪਾਤਸ਼ਾਹ ਦੀ ਮਨੁੱਖ ਦੀ ਜ਼ਿੰਦਗੀ ਚ ਕੋਈ ਤਬਦੀਲੀ ਨਹੀਂ ਆਉਂਦੀ ਪਲਟਾ ਆਏਗਾ ਸੁਣਨੇ ਅਗਰ ਇਹ ਧੁਨ ਵਾਪਸ ਜਾਣ ਲੱਗ ਪਈਏ ਧਿਆਨ ਥੋੜਾ ਗਹਿਰਾ ਜਾਣ ਲੱਗ ਪਿਆ ਧਿਆਨ ਤੇ ਸਵਾਰੋ ਕੇ ਧੁਨ ਕੰਠ ਤੱਕ ਆ ਗਈਗੇ ਐਸੇ ਮਨੁੱਖ ਨੂੰ ਰਸ ਆਵੇਗਾ ਆਨੰਦ ਆਵੇਗਾ ਅਗਰ ਰਸਨਾ ਤੇ ਇਸ ਤਰ੍ਹਾਂ ਦਾ ਰਸ ਵਸ ਗਿਆ ਤਾਂ ਐਸਾ ਮਨੁੱਖ ਕਈ ਵਾਰ ਜੋ ਕੁਝ ਬੋਲ ਲਾ ਹੋ ਵੀ ਜਾਂਦਾ ਹੈ ਇਸ ਵਾਸਤੇ ਧਾਰਮਿਕ ਜਗਤ ਦੇ ਵਿੱਚ ਐਸੇ ਮਨੁੱਖ ਨੂੰ ਸਾਵਧਾਨ ਕੀਤਾ ਜਾਂਦਾ ਹੈ ਅਰਲ ਬਰਲ ਨਾ ਬੋਲਦੇਂ ਤੇਰਾ ਵਿਅਰਥ ਬੋਲਿਆ ਕਿਸੇ ਦੀ ਜ਼ਿੰਦਗੀ ਤਬਾਹ ਕਰ ਦੇਗਾ ਐਸਾ ਹੋ ਜਾ ਰਸਨਾ ਤੇ ਜੋ ਵੱਸ ਗਿਆ ਰਸਨਾ ਸ਼ਕਤੀਸ਼ਾਲੀ ਹੋ ਜਾਂਦੀ ਹੈ ਬਾਣੀ ਵਿੱਚ ਬੜੀ ਬਰਕਤ ਤੇ ਤਾਕਤ ਆ ਜਾਂਦੀ ਹੈ ਕਰਮਖੰਡ ਕੀ ਬਾਣੀ ਜੋਰ ਇਸ ਜ਼ੋਰ ਵਾਲੀ ਹੋ ਜਾਂਦੀ ਹੈ ਤਾਕਤ ਵਾਢੀ ਹੋ ਜਾਂਦੀ ਹੈ ਬڑا ਲੰਬਾ ਚੌੜਾ ਨਿਖੇੜਾ ਹੈ ਗੁਰਗੰਨ ਸਾਹਿਬ ਜੀ ਮਹਾਰਾਜ ਜੀ ਅਗਰ ਧਿਆਨ ਸਾਧਨਾ ਕਰਦੇ ਆਂ ਧਿਆਨ ਹੋਰ ਗਹਿਰਾ ਚਲਾ ਗਿਆ ਹੈ ਹਿਰਦੇ ਤੱਕ ਚਲਾ ਗਿਆ ਹੈ ਉਹ ਧੁਨ ਹਿਰਦੇ ਤੱਕ ਚਲੀ ਗਈ ਹੈ ਐਸਾ ਮਨੁੱਖ ਬ੍ਰਹਮੰਡ ਦੇ ਜੋ ਅਨਾਹਦ ਨਾਦ ਹੈ ਉਹਨੂੰ ਸੁਣਨ ਲੱਗ ਪਏਗਾ ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ ਅਨਹਦੀਆਂ ਸ਼ੈਣਾਈਆਂ ਅਨਹੱਦ ਦੇਵਾਜੇ ਆਹਤ ਅਨਾਹਦ ਦੋ ਤਰ੍ਹਾਂ ਦੇ ਸ਼ਬਦ ਆਹਤ ਕਹਿੰਦੇ ਨੇ ਝੋਟਣਾ ਜਿਵੇਂ ਤੇ ਆਹਤ ਪਹੁੰਚਾ ਦਿੱਤੀ ਝੋਟ ਪਹੁੰਚਾ ਦਿੱਤੀ ਆਵਾਜ਼ ਜਿਹੜੀ ਦੋ ਚੀਜ਼ਾਂ ਦੇ ਝੋਟ ਤੋਂ ਪੈਦਾ ਹੋਵੇ ਜੋ ਸਾਡੇ ਕੰਨ ਸੁਣਦੇ ਨੇ ਇਹ ਆਹਤ ਸ਼ਬਦ ਹੈ ਵਾਹਿਗੁਰੂ ਵਾਹਿਗੁਰੂ ਅਸੀਂ ਜੋ ਉਚਾਰਨ ਕਰਦੇ ਆ ਆਹਤ ਸ਼ਬਦ ਇਹ ਪਵਨ ਨਾਭੀ ਨਾਲ ਟਕਰੰਦੀ ਧੁਨ ਪੈਦਾ ਹੁੰਦੀ ਹੈ ਆਹਤ ਸ਼ਬਦ ਹੈ ਝੋਟ ਤੋਂ ਪੈਦਾ ਹੁੰਦਾ ਪੱਥਰ ਨਾਲ ਪੱਥਰ ਟਕਰਾਵੇ ਪਵਨ ਦਰਖਤਾਂ ਨਾਲ ਟਕਰਾਵੇ ਪਾਣੀ ਪਥਰਾ ਨਾਲ ਟਕਰਾਵੇ ਧਾਤੂ ਨਾਲ ਧਾਟੂ ਟਕਰਾਵੇ ਸੋਨੇ ਨਾਲ ਸੋਨਾ ਟਕਰਾਏ ਲੋਹੇ ਨਾਲ ਲੋਹਾ ਟਕਰਾਏ ਟਕਰਾਉ ਉਹ ਜਿਹੜੀ ਆਵਾਜ਼ ਜਿਵੇਂ ਦੋ ਹੱਥਾਂ ਨਾਲ ತಾਡੀ ਵੱਜਦੀ ਇਹਨੂੰ ਆਹਤ ਸ਼ਬਦ ਕਹਿੰਦੇ ਹਨ ਅਨਾਹਦ ਜੋ ਸਾਰੇ ਬ੍ਰਹਿਮੰਡ ਵਿੱਚ ਮੌਜੂਦ ਹੈ ਛੁੱਟ ਕਰਕੇ ਉਹ ਸ਼ਬਦ ਨਹੀਂ ਹੈ ਪਰਮਾਤਮਾ ਦੀ ਆਵਾਜ਼ ਹੈ ਬ੍ਰਹਿਮੰਡ ਵਿੱਚ ਗੂੰਜ ਰਹੀ ਹੈ ਸੁਣਾਈ ਕਿਉਂ ਨਹੀਂ ਦਿੰਦੀ ਮਨ ਚੁੱਪ ਕਰੇ ਤੇ ਸੁਣਾਈ ਦਿੰਦੀ ਇਸੇ ਨੂੰ ਕਿਹਾ ਬਾਜ ਨਾਦ ਅਨੇਕ ਅਸੰਖਾਂ ਕੇਤੇ ਵਾਵਣ ਹਾਰੇ ਕਹਤੇ ਰਾਗ ਪਰਿਸ਼ੰ ਕਈਨ ਕਹਤੇ ਗਾਵਣ ਹਾਰੇ ਉਹ ਆਵਾਜ਼ ਸੰਗੀਤਮਈਏ ਗੀਤਮਈਏ ਭਗਤ ਸੁਣ ਕੇ ਬਿਸਮਾਹ ਦੇ ਚਲੇ ਜਾਂਦੇ ਹਨ ਆਹਤ ਦੋ ਚੀਜ਼ਾਂ ਦੇ ਟਕਰਾਓ ਤੋਂ ਅਨਾਹਤ ਜੋ ਬ੍ਰਹਿਮੰਡ ਦੇ ਵਿੱਚ ਵਿਆਪਕ ਹੈ ਆਵਾਜ਼ ਦੂਰ ਕਿਉਂ ਜਾਉ ਸਹਿਜ ਸਹਿਜੇ ਨੇੜੇ ਆ ਰਹੀ ਉਹ ਕਹਰੇਨ ਸਾਰਾ ਬ੍ਰਹਿਮੰਡ ਆਵਾਜ਼ ਤੋਂ ਪੈਦਾ ਹੋਇਆ ਧੁਨ ਤੋਂ ਪੈਦਾ ਹੋਇਆ ਧਮਾਕੇ ਤੋਂ ਪੈਦਾ ਹੋਇਆ ਕਿਸੇ ਵਕਤ ਫਿਰ ਇਸ ਦਾ ਜ਼ਿਕਰ ਕਰਾਂਗੇ ਉਹ ਮੰਨਣ ਲੱਗ ਪੈਣਾ ਹੈ ਉਤਪਤ ਪਰਲੇ ਸ਼ਬਦੇ ਹੋਵੇ ਗੁਰਬਾਣੀ ਤੇ ਕਹਿ ਰਹੀ ਹੈ ਕਿ ਉਤਪਤੀ ਸ਼ਬਦ ਤੋਂ ਹੈ ਧੁਨ ਤੋਂ ਹੈ ਬ੍ਰਹਿਮੰਡ ਦੀ ਸਿਰਜਣਾ ਧੁਨ ਤੋਂ ਹੈ ਔਰ ધਨਤੋ ਸ਼ਬਦ ਆਇਆ ਹੈ ਤਾਂ ਫਿਰ ਬ੍ਰਹਮੰਡ ਦੇ ਵਿੱਚ ਧਨ ਮੌਜੂਦ ਹੈ ਜੈਸੇ ਮਾਂ ਬਾਪ ਤੋਂ ਇਹ ਸਰੀਰ ਆਇਆ ਹੈ ਤਾਂ ਸਰੀਰ ਦੇ ਵਿੱਚ ਮਾਂ ਬਾਪ ਦੇ ਅੰਸ਼ ਮੌਜੂਦ ਹੈ ਮਹਾਰਾਜ ਕਹਿੰਦੇ ਨੇ ਪੁਰਖ ਮੇ ਨਾਰ ਨਾਰ ਮੇ ਪੁਰਖਾ ਬੂਝੋ ਬ੍ਰह्म ਗਿਆਨੀ ਰਾਮਕਲੀ ਮੱਲਾ ਕਹਿੰਦਾ ਪੁਰਸ਼ ਦੇ ਅੰਦਰ ਇਸਤਰੀ ਹੈ स्त्री ਦੇ ਅੰਦਰ ਪੁਰਸ਼ ਹੈ ਮਾਂ ਬਾਪ ਤੋਂ ਸਰੀਰ ਆਇਆ ਦੋਵਾਂ ਦੀ ਅੰਸ਼ ਸਰੀਰ ਦੇ ਵਿੱਚ ਮੌਜੂਦ ਹੈ ਪੁਰਸ਼ ਇਸ ਵਾਸਤੇ ਪੁਰਸ਼ ਹੈ ਪਿਤਾ ਦੀਨ ਸਜ਼ਿਆ ਦਾ ਮਾਂ ਦੀ ਘਟ ਹੈ। ਇਸਤਰੀ ਸਵਸਤੇ ਇਸਤਰੀ ਹੈ ਮਾਂ ਦੀਨ ਸਜ਼ਿਆ ਦਾ ਪਿਤਾ ਦੀ ਘਟ ਹੈ। ਮਾਤਰਾ ਦਾ ਬੇਦਨ ਨੂੰ ਕਹਿੰਦੇ ਨੇ ਮਾਤਰਾ ਦੇਵ। ਇਹ ਮਾਤਰਾ ਕਈ ਦਫਾ ਪ੍ਰਾਕਿਰਤਿਕ ਨਿਯਮ ਦੇ ਮੁਤਾਬਕ ਗੱਠ ਵੱਤ ਜਾਂਦੀ ਹੈ। ਬੇਸ਼ਤਰ ਪੁਰਸ਼ ਇਸਤਰੀ ਹੁੰਦੇ ਦੇਖੇ ਗਏ ਨੇ ਇਸਤਰੀ ਪੁਰਸ਼ ਹੁੰਦੀ ਦੇਖੀ ਗਈ ਹੈ। ਚੱਕਰ ਕੇ ਇਹਨ ਬਦਲਦੇ ਦੇਖੇ ਗਏ। ਔਰ ਐਸੇ ਘਰ ਹਮ ਬਹੁਤ ਬਸਾਏ ਜਦ ਹਮ ਰਾਮ ਗਰਵ ਹੋਇਆ ਕਬੀਰ ਕਹਿੰਦੇ ਨੇ ਇਸ ਤਰ੍ਹਾਂ ਦੇ ਘਰ ਮੈਂ ਕਈ ਵਸਾਏ ਨੇ ਕਈਆਂ ਦਾ ਪਿਓ ਬਣਿਆ ਕਈਆਂ ਦਾ ਪੁੱਤਰ ਬਣਿਆ ਕਈਆਂ ਦਾ ਪਤੀ ਬਣਿਆ ਕਈਆਂ ਦੀ ਪਤਨੀ ਬਣੀ ਹੈਰਾਨਗੀ ਹੋਵੇਗੀ ਇਹ ਕੀ ਆਖ ਰਹਿਣੇ ਇੱਕ ਦੂਜੇ ਦੀ ਵਿਪਰੀਤ ਕਾਸ਼ਿਸ਼ ਦੇ ਵਿੱਚ ਇਸਤਰੀ-ਪੁਰਸ਼ ਜੀਵਦੇ ਨੇ ਪੁਰਸ਼ ਦੇ ਅੰਦਰ ਪੁਰਸ਼ ਦੀ ਕਾਸ਼ਿਸ਼ ਨਹੀਂ ਆਉਂਦੀ ਇਸਤਰੀ ਦੀ ਆਉਂਦੀ ਹੈ ਇਸਤਰੀ ਦੇ ਅੰਦਰ ਇਸਤਰੀ ਦੀ ਕਾਸ਼ਿਸ਼ ਨਹੀਂ ਆਉਂਦੀ ਪੁਰਸ਼ ਦੀ ਆਉਂਦੀ ਹੈ ਇਹ ਪੁਰਸ਼ ਚਾਹੇ ਪੇਤਾ ਹੈ ਪਰਾ ਹੈ ਪਤੀ ਹੈ ਚਾਹੇ ਪੁੱਤਰ ਹੈ ਨਾਰੀ ਦੇ ਅੰਦਰ ਕشش ਪੁਰਸ਼ ਦੀ ਆਉਂਦੀ ਹੈ ਪੁਰਸ਼ ਦੇ ਅੰਦਰ ਕشش ਨਾਰੀ ਦੀ ਆਉਂਦੀ ਹੈ ਨਾਰੀ ਚਾਹੇ ਮਾਂ ਹੈ ਪਤਨੀ ਹੈ ਭੈਣ ਹੈ ਜਾਂ ਲੜਕੀ ਹੈ ਤੇ ਬਾਲਕਨਿਆ ਕੋ ਜੈਸੇ ਬਾਪ ਪਿਆਰਾ ਪਾਈ ਕੋ ਅਤ ਭਾਈ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨਾ 마ਸੂਮ ਕੰਨਿਆ ਨੂੰ ਪਿਤਾ ਚੰਗਾ ਲੱਗਦਾ ਹੈ ਪਿਓ ਚੰਗਾ ਲੱਗਦਾ ਹੈ ਵਿਪਰੀਤ ਦੀ ਕشش ਉਹ ਮਾਂ ਦੀ ਤਰਫ ਇਤਨੀ ਨਹੀਂ ਲਪਕਦੀ ਪਿਓ ਦੀ ਤਰਫ ਲਪਕਦੀ ਬਾਲ ਕਨਿਆ ਕੋ ਜੈਸੇ ਬਾਪ ਪਿਆਰਾ ਭਾਈ ਕੋ ਅਤ ਭਾਈ ਖੈਰ ਮੁਖਤਸਰ ਮੈਂ ਅਰਜ਼ ਕਰਾਂ ਵਿਪਰੀਤ ਦੀ ਕਸ਼ਿਸ਼ ਹੈ ਕਿਛ ਵਿਪਰੀਤ ਦੀ ਹੈ ਔਰ ਵਿਪਰੀਤ ਦੀ ਜੇ ਕਸ਼ਿਸ਼ ਹੈ ਤਾਂ ਧਾਰਮਿਕ ਗਿਆਨ ਕਹਿੰਦਾ ਹੈ ਪੁਰਸ਼ ਮਰ ਕੇ ਅਕਸਰ ਅਗਲਾ ਜੋ ਜਨਮ ਪ੍ਰਾਪਤ ਕਰੇਗਾ ਨਾਰੀ ਦਾ ਨਾਰੀ ਮਰ ਕੇ ਅਗਲਾ ਜਨਮ ਪੁਰਸ਼ ਦਾ ਪ੍ਰਾਪਤ ਕਰੇਗੀ ਅਗਰ ਕੋਈ ਪੁਰਸ਼ ਸਹੀ ਢੰਗ ਨਾਲ ਜੀਵੇ ਹੈ ਢੰਗ ਨਾਲ ਜੀਵੇ ਬਿਰਧ ਹੁੰਦੇ ਆਉਂਦੇ ਆਉਣ ਜਨਾਰੀ ਵਜੈਸਾ ਹੋ ਜਾਂਦਾ ਉਹਦੇ ਸੁਭਾਅ ਵਿੱਚ ਕੋਮਲਤਾ ਆ ਜਾਂਦੀ ਹੈ ਬਰਦਾਸ਼ਤ ਦਾ ਮਾਦ ਆ ਜਾਂਦਾ ਹੈ ਅਗਰ ਇੱਕ ਇਸਤਰੀ ਢੰਗ ਨਾਲ ਜੀਵੀਏ ਸਹੀ ਢੰਗ ਨਾਲ ਜੀਵੀਏ ਬਿਰਧ ਹੁੰਦੇ ਆਉਂਦੇ ਆਉਣ ਪੁਰਸ਼ ਜੈਸੀ ਹੋ ਜਾਂਦੀ ਹੈ ਪਕੜ ਜਕੜ ਵੱਧ ਜਾਂਦੀ ਹੈ ਸੁਭਾਅ ਵਿੱਚ ਸਖਤੀ ਆ ਜਾਂਦੀ ਹੈ ਬੋਲਾਂ ਵਿੱਚ ਕਠੋਰਤਾ ਵੀ ਆ ਜਾਂਦੀ ਹੈ ਮਨੋਵਿਗਿਆਨ ਐਸਾ ਕਹਿੰਦਾ ਧਾਰਮਿਕ ਗਿਆਨ ਵੀ ਇਹ ਕਹ ਰਿਹਾ ਹੈ ਪੁਰਖ ਮੇਨਾਰ ਨਾਰమే ਪੁਰਖਾ ਬੂਝੋ ਬ੍ਰਹਮ ਗਿਆਨੀ ਮਾਂ ਬਾਪ ਤੋਂ ਸਰੀਰ ਆਇਆ ਦੁਆ ਦੀ ਅਨਸਮਵਜੂਦ ਹੈ ਆਵਾਜ਼ ਤੋਂ ਸ਼ਬਦ ਤੋਂ ਇਹ ਸਾਰਾ ਬ੍ਰਹਿਮੰਡ ਆਇਆ ਹੈ ਬ੍ਰਹਿਮੰਡ ਦੇ ਸ਼ਬਦ ਮੌਜੂਦ ਹੈ ਵਿਆਪਕ ਹੈ ਉਹ ਸ਼ਬਦ ਅਨਾਹਦ ਹੈ ਚੋਟ ਨਾਲ ਨਹੀਂ ਹੈ ਵਿਆਪਕ ਹੈ ਬ੍ਰਹਿਮੰਡ ਦੇ ਉਹ ਸੰਗੀਤਮਈ ਹੈ ਗੀਤਮਈ ਹੈ ਧਿਆਨ ਹਿਰਦੇ ਤੱਕ ਪਹੁੰਚਦੇ ਆ ਵਾਹਿਗੁਰੂ ਦੀ ਧੁਨ ਹਿਰਦੇ ਤੱਕ ਪਹੁੰਚਦੇ ਆ ਮਨੁਖ ਇਸ ਅਨਾਹਦ ਨਾਦ ਨੂੰ ਸੁਣ ਲੈ ਵਾਜੇ ਨਾਦ ਅਨੇਕ ਅਨ ਸੰਖਾ ਇਸੇ ਨੂੰ ਅਨਾਹਦ ਵਾਜਾ ਕਹਿ ਚੇਤ ਅਚੇਤ ਮੂੜ ਮਨ ਮੇਰੇ ਬਾਜੇ ਅਨਾਹਦ ਬਾਜਾ ਭਗਤ ਕਬੀਰ ਹਰ ਦੂਜੇ ਤੀਜੇ ਸ਼ਬਦ ਵਿੱਚ ਅਨਾਹਦ ਨਾਦ ਦਾ ਜ਼ਿਕਰ ਹੈ ਬਿਨੁ ਅੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੌਰੇ ਅਨਾਹਦ ਦੇਵਾਜ ਅਨਹਦ ਦੇਵਾਜ ਲੇਕਿਨ ਅਗੇ ਜਪ جاری ਹੈ ਵਾਹਿਗੁਰੂ ਉਚਾਰਨ ਹੋ ਰਿਹਾ ਹੈ ਇਹਨੂੰ ਸੁਣ ਰਿਹਾ ਹੈ ਸੁਣਨਾ ਇਤਨਾ ਗਹਿਰਾ ਹੈ ਕਿ ਆਵਾਜ਼ ਉਹ ਧੁਨ ਹਿਰਦੇ ਤੱਕ ਚਲੀ ਗਈ ਹੈ ਪ੍ਰੇਮ ਦਾ ਜਗਤ ਭਾਵਨਾ ਦਾ ਜਗਤ ਔਰ ਐਸਾ ਮਨੁੱਖ ਅਨਾਹਦ ਨਾਦ ਸੁਣਦਾ ਹੈ ਲੇਕਿਨ ਇਹ ਧੁਨ ਧੁਨੀ ਤੱਕ ਜਾਵੇ ਜਿਸ ਨਾਭੀ ਤੋਂ ਧੁਨ ਉਠੀ ਸੀ ਨਾਭੀ ਨੂੰ ਧੁਨੀ ਕਹਿੰਦੇ ਆ ਆਵਾਜ਼ ਉੱਥੋਂ ਉੱਠਦੀ ਹੈ ਹਿਰਦੇ ਤੱਕ ਪਹੁੰਚਦੀ ਹੈ ਕੰਠ ਤੱਕ ਪਹੁੰਚਦੀ ਹੈ ਜ਼ਬਾਨ ਬਰਾ ਬਿਆਨ ਕਰ ਦਿੰਦੀ ਹੈ ਇਹੀ ਧੁਨੀ ਵਾਪਸ ਜਾ ਕੇ ਧੁਨ ਧੁਨੀ ਨਾਲ ਟਕਰਾਵੇ ਹੋਰ ਗਹਿਰੀ ਚਲੀ ਗਈ ਹੈ ਇਹ ਧੁਨ ਨਾਭੀ ਨਾਲ ਟਕਰਾਈ ਹੈ ਨਾਭੀ ਪੂਰੀ ਖੁੱਲ ਜਾਂਦੀ ਹੈ ਜ਼ਬਾਨ ਬੰਦ ਹੋ ਜਾਂਦੀ ਹੈ ਜਬਾਨ ਵਾਹਿਗੁਰੂ ਵਾਹਿਗੁਰੂ ਨਹੀਂ ਕਰੇਗੀ ਹੁਣ ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ ਬਹੁੜ ਜਨਮ ਨਾਲ ਐਸਾ ਮਨੁੱਖ ਸਮਾਦੀ ਲੀਨ ਹੋ ਜਾਂਦਾ ਹੈ ਐਸੇ ਮਨੁੱਖ ਨੂੰ ਕਹਿੰਦਨ ਕਪਾਟ ਖੁੱਲ ਗਏ ਨਾਭੀ ਖੁੱਲ ਗਈ ਆਜ ਕਾਲ ਖੁਲੇ ਤੇਰੀ ਗਾਂਠੜੀ